ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਆ ਸਤਲੁਜ ਦਰਿਆ ਤੇ। ਇਹ ਰੋਡ ਹੈਗਾ ਜਿਹੜਾ ਰਾਹੋਂ ਤੋਂ ਮੱਤੇਵਾੜਾ ਨੂੰ ਪੁਲ ਜਾਂਦਾ ਆ, ਤੇ ਮੀਂਹ ਦੇ ਨਾਲ ਰੋਡ ਵੀ ਥੋੜਾ ਖਰਾਬ ਹੋਇਆ ਪਿਆ ਆ। ਤੇ ਅੱਜ ਆਪਾਂ ਤੁਹਾਨੂੰ ਦਰਿਆ ਦਾ ਪਾਣੀ ਦਿਖਾਣੇ ਆ, ਹੁਣ ਲੈਵਲ ਕਿੰਨਾ ਕੁ ਰਹਿ ਗਿਆ ਆ। ਥੋੜੇ ਦਿਨ ਪਹਿਲਾਂ ਸਾਰੇ ਪਾਸੇ ਪਾਣੀ ਚੱਲਦਾ ਸੀਗਾ, ਆ ਝੋਨਾ, ਕਮਾਦੀ ਕਮੂਦੀ, ਪਪੂਲਰ ਸਾਰੇ ਵਿੱਚ ਡੁੱਬੇ ਹੋਏ ਸੀਗੇ। ਹੁਣ ਇੱਥੋਂ ਦਾ ਪਾਣੀ ਬਹੁਤ ਘਟ ਗਿਆ ਆ। ਇਸ ਸਾਈਡ ਵੀ ਆ ਸਾਰਾ, ਇੱਥੇ ਨਾਲ ਅੱਜ ਇੱਥੇ ਮੰਦਿਰ ਆ, ਇਹ ਵੀ ਸਾਰਾ ਪਾਣੀ ਸੀਗਾ ਨਾਲ ਨਾਲ ਚੱਲਦਾ, ਆ ਵੀ ਸਾਰਾ ਪਾਣੀ ਨਾਲ ਭਰਿਆ ਪਿਆ ਸੀਗਾ। ਇੱਧਰ ਤਾਂ ਸਾਰਾ ਹੁਣ ਪਾਣੀ ਬਹੁਤ ਘਟ ਗਿਆ ਆ, ਤੇ ਜਿਹੜਾ ਪਾਣੀ ਦਾ ਫਲੋ ਚੱਲਦਾ ਪਿਆ ਉਹ ਦੂਜੀ ਸਾਈਡ ਚੱਲਦਾ ਪਿਆ ਆ। ਆਹ ਵੀ ਮੋਟਰ ਦੇ ਵਿੱਚ ਲਗਭਗ ਸਾਰਾ ਪਾਣੀ ਪਾਣੀ ਸੀਗਾ ਪਹਿਲਾਂ। ਹੁਣ ਇਸ ਸਾਈਡ ਥੋੜਾ ਪਾਣੀ ਰਹਿ ਗਿਆ ਉਦਾਂ, ਤੇ ਇਸ ਸਾਈਡ ਵੀ ਲੈਵਲ ਕਾਫੀ ਦੂਜਾ ਹੋ ਗਿਆ ਹੈ। ਥੱਲੇ ਪਾਣੀ ਜਿਹੜਾ ਚੱਲ ਰਿਹਾ ਉੱਥੇ ਚੱਲ ਰਿਹਾ। ਇਹ ਪਾਣੀ ਨੇ ਵੀ ਜਿੱਦਾਂ ਹੁਣ ਪਾਣੀ ਦਰਿਆ ਦਾ ਘਟਦਾ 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 ਵੀ ਢਾਲ ਲਾ ਜਾਂਦਾ ਨਾਲ ਨਾਲ। ਹੁਣ ਆਪਣੇ ਇੱਧਰ ਲਾਗੇ ਬੁਰਜ ਟਹਿਲਦਾਸ ਆ, ਉੱਧਰ ਤਲਵੰਡੀ ਵੱਲ ਮਿਰਜ਼ਾਪੁਰ ਦੀ ਸਾਈਡ ਉੱਧਰ ਵੀ ਢਾਲ ਲੱਗੀ ਹੋਈ, ਇੱਕ ਬੁਰਜ ਟਹਿਲਦਾਸ ਇੱਧਰ ਲੱਗੀ ਹੋਆ। ਇਹ ਦੋ ਪਾਸੇ ਹਾਲੇ ਖਤਰਾ ਹੈਗਾ ਆ ਪਾਣੀ ਦਾ, ਕਿਉਂਕਿ ਪਾਣੀ ਢਾਲ ਲਾਈ ਗਿਆ, ਜੇ ਟੁੱਟ ਗਿਆ ਪਾਣੀ ਪਿੰਡਾਂ 'ਚ ਵੜ ਜਾਣਾ ਆ। ਆਹ ਪਾਣੀ ਇੱਧਰੋਂ ਤਾਂ ਕਾਫੀ ਘਟ ਗਿਆ, ਜਾਣੀ ਕਿ ਆਹੀ ਪਾਣੀ ਚੱਲ ਰਿਹਾ ਇੱਥੇ। ਪਾਣੀ ਜਾਣੀ ਕਿ ਚੱਲ ਰਿਹਾ ਹੈ ਕਾਫੀ ਸਪੀਡ ਦੇ ਨਾਲ। ਉਸ ਸਾਈਡ ਤੋਂ ਤਾਂ ਘਟ ਗਿਆ, ਜੇ ਇਸ ਏਰੀਏ ਦੇ ਵਿੱਚ ਜ਼ਿਆਦਾ ਚੱਲ ਰਿਹਾ ਪਾਣੀ। ਪਾਣੀ ਦੀ ਸਪੀਡ ਕਾਫੀ ਆ। ਜਾਣੀ ਬੁਰਜ ਵਾਲਾ ਟਹਿਲ ਦਾ ਥੋੜਾ ਗਾਂਹ ਉਧਰ ਪੈ ਜਾਂਦਾ ਬੰਨ, ਉੱਥੇ ਢਾਹ ਲੱਗੀ ਹੋਆ ਗਾਂਹ ਜਾ ਕੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੀ ਆ ਜਾ ਕੇ। ਉਹ ਸਾਡੇ ਬੰਦੇ ਫੋਟੋਆਂ ਖਿੱਚੀ ਜਾਂਦੇ ਆ। ਦੱਸ ਓਏ,
ਯੋ
ਲੋਕਾਂ ਨੂੰ ਡੁੱਬਣ ਦੀ ਪਈ ਹੋਵੇ ਨਾ ਨਹਾਉਣ ਦੀ ਪਈ ਹੋਵੇ, ਕਹਿੰਦੇ ਉੱਧਰ ਨਹਾਉਣ ਚੱਲਦੇ ਆ।
ਗਰਮੀ ਬਹੁਤ ਹੋ ਗਈ, ਗਰਮੀ ਜ਼ਿਆਦਾ ਹੋ ਗਈ।
ਹੈਂ ਗਰਮੀ ਮਾਮਾ ਮਹੀਨਾ ਤਾਂ ਹੋ ਗਿਆ ਮੀਂਹ ਪੈਂਦੇ।
ਮੈਨੂੰ ਪਾਣੀ ਨੂੰ ਦੇਖ ਕੇ ਚੱਕਰ ਜੇ ਆ ਰਹੇ ਆ ਯਾਰ, ਮੈਂ ਵਿੱਚ ਰਹਿ ਗਿਆ।
ਕੀ ਆ ਰਹੇ ਆ? ਛਾਲ ਨਹੀਂ ਮਾਰਨੀ ਹੈ ਕਿ ਥੱਲੇ ਹੋ ਜਾ।
ਏ
ਪਾਣੀ ਕਾਫੀ ਸਪੀਡ ਨਾਲ ਆ ਰਿਹਾ। ਸੂਰਜ ਡੁੱਬਣ ਇੱਧਰ ਲੱਗਿਆ ਹੈ ਓਏ, ਲਾਈਟ ਇੱਧਰੋਂ ਪੈ ਰਹੀ ਆ।
ਰਿਫਲੈਕਸ਼ਨ
ਪਾਣੀ ਦੀ ਸਪੀਡ ਬਹੁਤ ਜ਼ਿਆਦਾ ਆ।
Spoon bro.
ਇਹ ਹੈਗਾ ਜੀ ਬੁਰਜ ਟਹਿਲਦਾਸ ਵਾਲਾ ਬੰਨ। ਬਾਹਲੇ ਹਾਲਾਤ ਇੱਥੇ ਖਰਾਬ ਆ, ਆਰਮੀ ਪੁਲਿਸ ਵਾਲੇ ਸਾਰੇ ਪਹੁੰਚੇ ਹੋਏ ਇੱਥੇ। ਆਹ ਬੰਨ ਤਾਂ ਖਤਮ ਹੀ ਹੋ ਗਿਆ ਸੀਗਾ ਲਗਭਗ, ਦੁਬਾਰਾ ਹੀ ਬੰਨਿਆ ਹੈ ਇੱਕ ਕਿਸਮ ਦਾ ਇਹ। ਉੱਥੋਂ ਨਾਲੋਂ ਨਾਲ ਢਾਹ ਪੈਂਦੀ ਆ, ਆਹ ਵੀ ਸਾਰਾ ਖਾਰ ਪੈ ਗਈ ਸੀ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਇੱਥੇ।
ਪਕੜਨਾ ਫਿਰ।
ਨਹੀਂ ਨਹੀਂ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਆ, ਸਾਰਾ ਬੰਨ ਨੂੰ ਢਾਹ ਲਾਈ ਪਈ ਇਹਨੇ।